ਹਾਂਜੀ ਬਿਲਕੁਲ ਸਹੀ ਕੀਤਾ ਤੁਸੀਂ ਬੜਾ ਪੁਰਾਣਾ ਇਹ ਨਾਮ ਹੈ ਬੜਾ ਕਰਾਰਾਪੂਰਨ ਜਿਹੜਾ ਕਿ ਤੁਸੀਂ ਗਾਣਾ ਹੀ ਹਿੱਟ Song ਸੁਣਿਆ ਹੋਣਾ ਤੇ ਪਹਿਲਾਂ ਵੀ ਇਹ ਹਿੱਟ ਰਿਆ ਨੰਬਰ ਤਾਂ ਇਹ ਸਾਡੀ ਪਰ ਕਹਾਣੀ ਦੇ ਨਾਲ ਇਹ ਬਹੁਤ ਰਿਲੇਟ ਕਰਦਾ ਮਤਲਬ ਸਾਡੀ ਕਹਾਣੀ ਜਿਹੜੀ ਹੈਗੀ ਆ ਉਹ ਬੜਾ ਕਰਾਰਾ ਪੂਤਲੇ ਦੇ ਲਾਲ ਮਿਲਦੀ ਹੈ ਉਹ ਦਾ ਰੀਜ਼ਨ ਮੈਂ ਤੁਹਾਨੂੰ ਦੱਸਦੀ ਆ ਪੂਤਨੇ ਦੀ ਚਟਨੀ ਹੁੰਦੀ ਆ ਖੱਟੀ ਮਿੱਠੀ ਤੇ ਉਹ ਉਹ ਚਾਂਮ ਚੂਰ ਰਕੀ ਕੀ ਪਾਇਦਾ ਹੈ ਨਾ ਬਹੁਤ ਮਜ਼ੇਦਾਰ ਬਣਦੀ ਆ ਹਰੀ ਮਿਰਚ ਹਾਂ ਹਰੀ ਮੇ ਚਲ ਗਈ ਕੁਝ ਵਾਰ ਤੇ ਜਿੱਦਾਂ ਦੀ ਚਟਨੀ ਬਣਦੀ ਨਾ ਉਦਾਂ ਦੀ ਸਾਡੀ ਫਿਲਮ ਆ ਬੜਾ ਕਰਾਰੀ ਬੜੀ ਕਰਾਰੀ ਚਟਨੀ ਗਾਉਂਗੀ ਮੈਂ ਇਹ ਤੇ ਇਹਦੇ ਚ ਇਮੋਸ਼ਨਸ ਵੀ ਹੈ ਇਹਦੇ ਚ ਕਾਮੇਡੀ ਵੀ ਹੈ ਇਹਦੇ ਚ ਪੰਜਾਬੀ ਕਲਚਰ ਵੀ ਹੈ ਗਿੱਧਾ ਵੀ ਹੈ ਪੰਗੜਾ ਸਾਰੀ ਤਰ੍ਹਾਂ ਦੀਆਂ ਚੀਜ਼ਾਂ ਇਹਦੇ ਚ ਪਾਈਆਂ ਗਈਆਂ ਤੇ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹੂੰਗੀ ਕਿ ਇਹ ਜਿਹੜੀ ਫਿਲਮ ਹੈਗੀ ਹੈ ਇਹ ਆਲਰੇਡੀ ਮਰਾਠੀ ਚ ਬਣ ਚੁੱਕੀ ਹੈ ਤੇ ਮਰਾਠੀ ਦਾ ਔਰ ਬਹੁਤ ਵੱਡੀ ਹਿੱਟ ਰਹੀ ਹੈ આજ ਤੱਕ ਦੀ ਮੈਨੂੰ ਲੱਗਦਾ ਹੈ ਕਿ ਸਭ ਤੋਂ ਵੱਡੀ ਮਰਾਠੀ ਦੀਆਂ ਹਿੱਟ ਫਿਲਮਾਂ ਚ ਇਹਦਾ ਨਾਮ ਆਉਂਦਾ ਹੈ ਮਿਊਜ਼ਿਕ ਮਿਊਜ਼ਿਕ ਬੰਦ ਕਰਾ ਦੀ ਨਾਲ ਇਹਦਾ ਨਾਮ ਆਂਦਾ ਹੈ ਅਸੀਂ ਇਹਦੇ ਚ ਕੀ ਹੈ ਹੁਣ ਪੰਜਾਬੀ ਕਲਚਰ ਪਾ ਕੇ ਪੰਜਾਬੀ ਪੰਗੜੇ ਗਿੱਧੇ ਪਾ ਕੇ ਬਾਕੀ ਜਿਹੜੀ ਕਹਾਣੀ ਉਹੀ ਰੱਖੀ ਗਈ ਹੈ ਔਰ ਉਹ ਕਹਾਣੀ ਇੰਨੀ ਕੁ ਸੋਹਣੀ ਹੈ ਕਿ ਫਿਲਮ ਬੜੀ ਛੋਟੀ ਜਿਹੀ ਸੀ ਉਹ ਮਰਾਠੀ ਦੀ ਪਰ ਉਹ ਐਨੀ ਜ਼ਿਆਦਾ ਚੱਲੀ ਕਿ ਉਹਨੇ 80-90 ਕਰੋੜ ਦਾ ਬਿਜ਼ਨਸ ਸ਼ਾਇਦ 90 ਕਰੋੜ ਤੋਂ ਵੀ ਉੱਪਰ ਦਾ ਬਿਜ਼ਨਸ ਕੀਤਾ ਤੇ ਇਹ ਔਰਤਾਂ ਦੀ ਜ਼ਿੰਦਗੀ ਦੀ ਕਹਾਣੀ ਹੈ ਉਹਨਾਂ ਦੀਆਂ ਫੀਲਿੰਗਸ ਉਹਨਾਂ ਦੀਆਂ ਛੋਟ-ਛੋਟੀਆਂ ਇਮੋਸ਼ਨਸ ਉਹ ਕੀ ਚਾਹੁੰਦੀਆਂ ਜ਼ਿੰਦਗੀ ਤੋਂ ਜਿਹੜੀਆਂ ਕੁੱਟ-ਕੁੱਟ ਕੇ ਔਰਤਾਂ ਜਿੰਦੀਆਂ ਰਹਿੰਦੀਆਂ ਉਹਨਾਂ ਦੀਆਂ ਕਈ ਹੌਬੀਜ਼ ਹੁੰਦੀਆਂ ਜਿਹੜੀਆਂ ਕਿ ਉਹ ਪੂਰੀਆਂ ਹੀ ਨਹੀਂ ਕਰ ਪਾਉਂਦੀਆਂ ਆਪਣੀ ਪੂਰੀ ਲਾਈਫ 'ਚ ਨਾ ਤੇ ਉਹਦੇ ਬਾਰੇ ਕਿ ਹਰ ਆਦਮ ਇਨਸਾਨ ਨੂੰ ਜੀਣ ਦਾ ਹੱਕ ਹੈ ਹਰ ਔਰਤ ਨੂੰ ਜੀਣ ਦਾ ਹੱਕ ਹੈ ਜਿਹੜੇ ਪਰਿਵਾਰ ਹੈ ਉਹਦਾ ਉਹ ਆਪਣੇ ਪਰਿਵਾਰ ਦਾ ਖਿਆਲ ਰੱਖਤੇ ਰੱਖਦੇ ਪਰਿਵਾਰ ਨੂੰ ਵੀ ਇਹ ਸੋਚਣਾ ਚਾਹੀਦਾ ਹੈ ਕਿ ਉਸ ਔਰਤ ਦੀਆਂ ਵੀ ਕੁਝ ਇੱਛਾਵਾਂ ਕੁਝ ਹੌਬੀਜ਼ ਐ ਤੇ ਉਹਨਾਂ ਦਾ ਖਿਆਲ ਰੱਖੇ ਲੰਬੇ ਦੇ ਤੁਸੀਂ ਕਿ ਮੋਰੀ ਕਹਾਤਾ ਹੈ ਕੋਈ ਬਿਨਾ ਅਕਾਦਮੀ ਪ੍ਰਤੀ ਦਾ ਤੌਰ ਤੇ ਇਫਾਰਾ ਕੀ ਜਿਹਦੇ ਵਿੱਚ ਮੇਲ ਐਕਟ ਵੀ ਲਗਾਇਆ ਮੇਲ ਐਕਟ ਹੈਗੇ ਆ ਬਹੁਤ ਸਾਰੇ ਮੇਲ ਐਕਟ ਰ ਹੈ ਪਰ ਸਾਹੀ ਪੋਸਟਰ ਦੇ ਉੱਪਰ ਸਾਰੀਆਂ ਅਸੀਂ ਦੀਵੀਆਂ ਹੈਗੀਆਂ ਅਜੀ ਹਾਂ ਕਿਉਂਕਿ ਇਹ ਫਸਟ ਟਾਈਮ ਹੋਇਆ ਕਿ ਜਿਹੜੀ ਹੀਰੋ ਨੇ ਉਹ ਸਿਰਫ ਪੰਜ ਜਣੇ ਦੇਖੇ ਠੀਕ ਬਾਜੀ ਤੁਸੀਂ ਇਹ ਪਹਿਲਾਂ ਐਗਰੀ ਸਾਈਡ ਜਿਹੜੀ ਕਹਾਣੀ ਆ ਉਹ ਹੀਰੋ ਵਾਸਤੇ ਜਦੋਂ ਫਿਲਮ ਦੇਖੋਗੇ ਨਾ ਸਾਰੀਆਂ ਜਿੰਨੀਆਂ ਵਾਪੇ 6 ਪੈੜਾਂ ਹੈਗੀਆਂ ਸਾਰੀਆਂ 6 ਪੈੜਾਂ ਦੀਆਂ ਅਲੱਗ-ਅਲੱਗ ਸਟੋਰੀਜ਼ ਆ ਮਤਲਬ ਦੇਖਿਆ ਜਾਵੇ ਤੇ 6 ਫਿਲਮਾਂ ਦੇਖ ਕੇ ਆਉਣਾ ਤਾਂ ਤੇ 6 ਤਰ੍ਹਾਂ 6 ਤਰ੍ਹਾਂ ਦੀਆਂ 6 ਤਰ੍ਹਾਂ ਦੇ ਸੁਭਾਅ ਕੁੜੀਆਂ ਦੇ ਔਰ ਜਦੋਂ ਤੁਸੀਂ ਸਾਰੇ ਦੇਖੂਗੇ ਫਿਲਮ ਤੁਹਾਨੂੰ ਲੱਗੂਗਾ ਕਿ ਯਾਰ ਇਹਦੇ ਵਰਗਿਆਂ ਕਿ ਇਹਦੇ ਵਰਗਿਆਂ ਅਲੱਗ ਅਲੱਗ ਤਰ੍ਹਾਂ ਦੇ ਸਾਰਿਆਂ ਦੇ ਸੁਭਾਅ ਉਸ ਤਰ੍ਹਾਂ ਦੇ ਉਹਨਾਂ ਦੀ ਸਾਰੇ ਨੇਚਰ ਲੜਾਈ ਝਗੜੇ ਜਿੱਦਾਂ ਆਪਾਂ ਛੋਟੇ ਹੁੰਦੇ ਆਪਣੀਆਂ ਭੈਣਾਂ ਨਾਲ ਲੜੀਦਾ ਹੁੰਦਾ ਸੀ ਕਿਉਂਕਿ ਮੇਰੀ ਆਪਣੀਆਂ ਚਾਰ ਭੈਣਾਂ ਹੈਗੀਆਂ ਤੇ ਆਪਾਂ ਛੋਟੇ ਹੁੰਦੇ ਨਿੱਕੀ ਨਿੱਕੀਆਂ ਗੱਲਾਂ ਤੋਂ ਲੜਦੇ ਹੁੰਦੇ ਸੀ ਤੇ ਉਹ ਇਹਦੇ ਵਿੱਚ ਤੁਹਾਨੂੰ ਬਹੁਤ ਸੋਹਣੀਆਂ ਚੀਜ਼ਾਂ ਲੱਗੂਗੀਆਂ ਤੁਹਾਨੂੰ ਉਹਦੇ ਲੱਗੂਗਾ ਕਿ ਆਪਾਂ ਪਿੱਛੇ ਬਚਪਨ ਚ ਹੀ ਚਲੇ ਗਏ ਮੰਨਤ ਦਾ ਕਹਿਣ ਦਾ ਮਤਲਬ ਹੈ ਕਿ ਤੁਸੀਂ ਇੱਕ ਟਿਕਟ ਖਰਚੋਗੇ ਨਾ ਤਾਂ ਉੱਥੇ 6 ਫਿਲਮਾਂ ਤੁਹਾਨੂੰ ਮਿਲੂਗੀਆਂ ਕਿੰਨਾ ਫਾਇਦਾ ਹੈ ਤੁਹਾਡਾ ਸੋਚੋ ਜੀ ਆਪਾਂ ਫਿਲਮਾਂ ਵੀ ਸੁਭਿਆਚਾਰ ਨੂੰ ਕਾਫੀ ਪਿੱਛੇ ਕੀਤਾ ਗਿਆ ਤੁਹਾਡੇ ਵੀ ਉਹਦੇ ਵਿੱਚ ਕਿਤੇ ਕਾਫੀ ਦੇਖੋ ਜੀ ਮੈਨੂੰ ਲੱਗਦਾ ਪੰਜਾਬੀ ਬੋਲੀ ਮਾਂ ਬੋਲੀ ਜਿਹੜੀ ਸਾਡੀ ਹੈਗੀ ਔਰ ਪੰਜਾਬੀ ਕਲਚਰ ਤੋਂ ਉੱਪਰ ਪੰਜਾਬੀ ਸਭਿਆਚਾਰ ਸਾਡੀ ਸੰਸਕ੍ਰਿਤੀ ਤੋਂ ਉੱਪਰ ਮੈਨੂੰ ਤਾਂ ਕੁਝ ਲੱਗਦਾ ਨਹੀਂ ਕਿਉਂਕਿ ਮੈਂ ਇੱਥੇ ਦੀ ਹੈਗੀ ਹਾਂ ਮੈਂ ਇੱਥੇ ਹੀ ਪੈਦਾ ਹੋਈ ਹਾਂ ਤੇ ਉਹ ਜਿਹੜਾ ਭੁੱਲਣਾ ਹੈ ਨਾ ਉਹ ਬੜਾ ਦੁੱਖ ਦਿੰਦਾ ਤੁਸੀਂ ਅੱਜ ਘਰਾਂ 'ਚ ਵੀ ਜਾਓ ਨਾ ਕਈਆਂ 'ਚ ਪੰਜਾਬੀ ਘਰਾਂ 'ਚ ਜਿੱਥੇ ਆਪਣੀਆਂ ਫੈਮਲੀਆਂ ਆ ਉਹ ਕਹੋਗੇ ਬੱਚੇ ਹਿੰਦੀ 'ਚ ਬੋਲੋ ਬੱਚੇ ਇੰਗਲਿਸ਼ 'ਚ ਬੋਲੋ ਉਹਨਾਂ ਨੂੰ ਪੰਜਾਬੀ ਨਹੀਂ ਤੁਸੀਂ ਬੋਲਣ ਦਿੰਦੇ ਇਹ ਕਿੰਨੀ ਗਲਤ ਗੱਲ ਹੈ ਮੇਰਾ ਬੇਟਾ ਜਿਹੜਾ ਨਾਨਕ ਹੈ ਉਹ ਉੱਥੇ ਪੈਦਾ ਹੋਇਆ ਬੰਬੇ ਵਿੱਚ ਉਹ ਲਿਖ ਵੀ ਸਕਦਾ ਹੈ ਉਹ ਪੜ੍ਹ ਵੀ ਸਕਦਾ ਤੇ ਉਹ ਬੋਲ ਵੀ ਸਕਦਾ ਤੇ ਮਤਲਬ ਅਸੀਂ ਆਪਣੇ ਬੱਚਿਆਂ ਨੂੰ ਇਹ ਸੰਸਕਾਰ ਦੇ ਰਹੇ ਹਾਂ ਔਰ ਹਰ ਇੱਕ ਨੂੰ ਦੇਣੇ ਚਾਹੀਦੇ ਆ ਮੇਰੇ ਖਿਆਲ ਚ ਕਿ ਸਾਡੀ ਮਾਂ ਬੋਲੀ ਤੋਂ ਜਿਹਨੂੰ ਤੁਸੀਂ ਦੂਸਰੀਆਂ ਭਾਸ਼ਾਵਾਂ ਜ਼ਰੂਰ ਸਿੱਖੋ ਮੈਂ ਕਹਿੰਦੀ ਤੁਸੀਂ ਸਾਰੀ ਅਲੱਗ-ਅਲੱਗ ਤਰ੍ਹਾਂ ਦੀਆਂ ਉਹ ਤਾਂ ਬਹੁਤ ਹੀ ਅੱਛੀ ਗੱਲ ਹੈ ਪਰ ਤੁਸੀਂ ਆਪਣੀ ਮਾਂ ਬੋਲੀ ਨੂੰ ਨਾ ਭੁੱਲੋ ਕਿਉਂਕਿ ਜੇ ਤੁਸੀਂ ਆਪਣੀ ਮਾਂ ਬੋਲੀ ਆਪਣੇ ਕਲਚਰ ਆਪਣੇ ਗਿੱਧੇ ਪੰਗੜੇ ਆਪਣੀ ਸੰਸਕ੍ਰਿਤੀ ਨੂੰ ਭੁੱਲ ਗਏ ਤਾਂ ਫਿਰ ਗੱਲ ਹੀ ਕੀ ਕੌਣ ਕਰੇਗਾ ਇਹਨੂੰ ਪ੍ਰੋਮੋਟ ਜਿਹੜੀਆਂ ਇੰਨੀ ਆ ਚੰਗੀਆਂ ਚੀਜ਼ਾਂ ਇੱਕ ਦਿਨ ਮਤਲਬ ਕਈ ਸਾਡੇ ਨਾ ਵਰਡ ਜਿੱਦਾਂ ਪੁਦੀਨਾ ਕਈ ਕਹਿੰਦੇ ਪੁਦੀਨਾ ਕੀ ਹੁੰਦਾ ਪੂਦਨਾ ਆ ਪੂਦਨਾ ਸਾਰੀ ਪੂਦਨਾ ਕੀ ਹੁੰਦਾ ਕਹਿੰਦੇ ਪੂਦਨਾ ਫਿਰ ਦੱਸਦਾ ਬੰਦਾ ਕਿ ਇਹ ਪੁਦੀਨਾ ਹੁੰਦਾ ਤੇ ਮਤਲਬ ਕਈ ਚੀਜ਼ਾਂ ਕਈ ਇਹ ਕਹੇਗਾ ਸੂਜ ਘੜੋਲਾ ਸੂਜ ਘੜੋਲਾ ਤੇ ਫਿਰ ਸੌਰੀ ਮੈਂ ਹੀ ਗਲਤ ਬੋਲਦਾ ਸੂਜ ਘੜੋਲਾ ਸੂਜ ਘੜੋਲਾ ਤੇ ਮੈਂ ਉਹਨਾਂ ਨੂੰ ਪੁੱਛਿਆ ਸੂਜ ਘੜੋਲਾ ਕੀ ਹੁੰਦਾ ਕਿਉਂਕਿ ਅਸੀਂ ਆਮ ਭਾਸ਼ਾ 'ਚ ਉਹਨੂੰ ਬੋਲਣਾ ਹੀ ਭੁੱਲ ਗਏ ਆ ਮਤਲਬ ਐਨੇ ਕਈ ਨਾ ਦੇ ਵਰਡਸ ਨੇ ਜਿਹੜੇ ਆਪਾਂ ਭੁੱਲ ਚੁੱਕੇ ਆਂ ਸਾਨੂੰ ਮੈਨੂੰ ਖੁਦ ਨੂੰ ਪੁੱਛਣਾ ਪਿਆ ਕਿ ਸੁਜ ਬੜੋਲਾ ਕੀ ਹੁੰਦਾ ਤੇ ਇਹ ਅੱਛੀ ਗੱਲ ਨਹੀਂ ਹੈ ਮੈਨੂੰ ਲੱਗਦਾ ਕਿ ਸਾਡੀ ਸੰਸਕ੍ਰਿਤੀ ਔਰ ਮਾਂ ਬੋਲੀ ਜਿਹੜੀ ਹੈ ਹਮੇਸ਼ਾ ਸਾਨੂੰ ਹਨ ਇਹ ਫਿਲਮ ਇਹ ਵੀ ਸਿਖਾਏਗੀ ਨਹੀਂ ਇਹ ਫਿਲਮ ਇਹ ਵੀ ਸਿਖਾਏਗੀ ਕਿ ਪਰਿਵਾਰ ਤੋਂ ਵੱਧ ਕੁਝ ਵੀ ਨਹੀਂ ਹੈ ਅਸੀਂ ਅੱਜ ਕੱਲ ਆਪਣੇ ਅੰਡੀ ਗਵੰਡੀ ਦੋਸਤੇ ਕਿੰਨੀ ਪਾਰਟੀ ਸਾਰਿਆਂ ਵਿੱਚ ਖੁੱਲ ਗਏ ਆ ਤੇ ਪਹਿਲੇ ਅਨਦਰ ਕੈਰੈਕਟਰ ਅੰਗਰੇਜ਼ ਕੋਲ ਵੀ ਪਹਿਲੇ ਅੰਡੀ ਗਵੰਡੀ ਦੋਸਤਾਂ ਨੂੰ ਲੱਭਦੀ ਹੈ ਫਿਰ ਇਹਨੂੰ ਸਮਝ ਆਉਂਦਾ ਹੈ ਕਿ ਨਹੀਂ ਮੇਰੀ ਪਹਿਣਾ ਆ ਗਈਆਂ ਪਹਿਣਾ ਨਾਲ ਕੰਮ ਕਰਨਾ ਚਾਹੀਦਾ ਤੇ ਮੈਨੂੰ ਲੱਗਦਾ ਹੈ ਇਹ ਫਿਲਮ ਇਹ ਵੀ ਸਿਖਾਏਗੀ ਕਿ ਪਰਿਵਾਰ ਤੋਂ ਵੱਧ ਕੁਝ ਵੀ ਨਹੀਂ ਤੇ ਪਰਿਵਾਰ ਜੀ ਇਹ ਜਿਹੜੀ ਤੁਸ ਤੁਹਾਨੂੰ ਲੱਗਦਾ ਹੋਣਾ ਅੰਡੀ ਗਵੰਡੀ ਸਾਰੇ ਪਰ ਇਹਦਾ ਰੀਜ਼ਨ ਮੈਂ ਤੁਹਾਨੂੰ ਦੱਸ ਦਿੰਨੀ ਹ ਕਿਉਂਕਿ ਇਹ ਦੁਬਈ ਚ ਪੈਦਾ ਹੋਈ ਔਰ ਇਹ ਪੰਜਾਬ ਗਦੀ ਨਹੀਂ ਰਹੀ ਉਹਦੇ ਬਾਵਜੂਦ ਵੀ ਇਹ ਪੰਜਾਬੀ ਬੋਲ ਰਹੀ ਹੈ ਬੜੀ ਅੱਛੀ ਗੱਲ ਹੈ ਬਦਲੇ ਨੇ ਸਿੱਖੀ ਆਪਣੀ ਨਾਨੀ ਕੋ ਆਪਣੀ ਦਾਦੀ ਕੋ ਲੋ ਪਰ ਕਿਉਂਕਿ ਇਹਦੀ ਜਿਹੜੀ ਹੈਗੀ ਰਹੀ ਨਹੀਂ ਹੈ ਇੱਥੇ तकरीबन ਦੁਬਈ ਰਹੀ ਦੁਬਈ ਤੋਂ ਬਾਅਦ ਬੰਬੇ ਰਹੀ ਇਸ ਕਰਕੇ ਜਿਹੜਾ ਆਂਡੀ ਗੌਂਡੀ ਇੱਧਰ ਉੱਧਰ ਹੋ ਗਿਆ ਥੋੜਾ ਜਿਹਾ ਬਹੁਤ ਸਵਾਲ ਹੈ ਕਿ ਤੁਸੀਂ ਬਾਲੀਵੁੱਡ ਦੇ ਵਿੱਚ ਵੀ ਕਾਫੀ ਅچھے ਦੋਸਤ ਹੋ ਰਹੇ ਪੰਜਾਬ ਦੇ ਵਿੱਚੋਂ ਪੰਜਾਬੀ ਫਿਲਮ ਤੁਸੀਂ ਕਾਫੀ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਇੱਕ ਬਹੁਤ ਹੀ ਸੋਨਾ ਐਕਸਪੀਰੀਅੰਸ ਰਿਹਾ ਇੱਕ ਤੇ ਬਾਲੀਵੁੱਡ ਦੀ ਇੱਥੇ ਵੀ ਹੈਗੀ ਦੇ ਇੱਕ ਸਾਥ ਵੀ ਮਿਲ ਗਿਆ ਪਰ ਪ੍ਰੋਡਕਸ਼ਨ ਬੜੀ ਸੋਨੀ ਸੀ ਸਟੋਰੀ ਤੇ ਇੰਨੀ ਚੰਗੀ ਲੱਗੀ ਮੈਨੂੰ ਇਸ ਵਾਸਤੇ ਮੈਂ ਹਾਂ ਕਿਤੀ ਹੈ ਫਿਲਮ ਵਾਸਤੇ ਬਿਕੋਜ਼ ਐ 6 ਪਹਿਨਾ ਇਕਵਲ ਰੋਲਸ ਅਗੇਨ ਤੁਹਾਨੂੰ ਕਦੀ ਨਹੀਂ ਲੱਗੇਗਾ ਇਹ ਵਾਅਦਾ ਹੈ ਕਿ ਆਏ ਕਟ ਮੇਰਾ ਐਕਸਪੀਰੀਅੰਸ ਬਹੁਤ ਹੀ ਸੋਨਾ ਰਿਹਾ ਐ ਐਂਡ ਮੈਂ ਬਹੁਤ ਸਾਰਾ ਕੰਮ ਕਰਨਾ ਚਾਹਨੀ ਆ ਇੱਥੇ ਕਹਿੰਦੇ ਨੇ ਕਿ ਦੋ ਬੀਬੀਆਂ ਇਕੱਠੀਆਂ ਇਹਨਾਂ ਨੂੰ ਚੁੱਕਣਾ ਮੁਸ਼ਕਲ ਹੋ ਜਾਂਦਾ ਸੀ ਇਹ ਜਿਹੜੇ ਸੱਟੇ ਕਿਵੇਂ ਤਾਂ ਮੋੜਦੇ ਆ ਹਾਂ ਉਹ ਡਾਇਰੈਕਟਰ ਦੇ ਵਾਲ ਸਾਰੇ ਨਿਕਲ ਗਏ ਤੀਆਂ ਲੱਗੀਆਂ ਹੋਈਆਂ ਸੀ ਤੀਆਂ ਆਸਤੇ ਤੀਆਂ ਦਾ ਮੇਲਾ ਸ਼ੁਰੂ ਕਰ ਲੈ ਨਹੀਂ ਉਹਨੇ ਪਹਿਲਾਂ ਵੀ ਜੇ ਨੀਵੇਂ ਸੱਸ ਕੁੜੀ ਨਹੀਂ ਬਣਾਈ ਵਿਚਾਰੇ ਨੇ ਉਹ ਵੀ ਉਹਦੇ ਵਿੱਚ ਬੜੀਆਂ ਜਨਾਨੀਆਂ ਸੀ ਇਹਦੇ ਵਿੱਚ ਵੀ ਬਹੁਤ ਸਾਰੀਆਂ ਤਾਂ ਪਹਿਲਾਂ ਉਹਦੇ ਥੋੜੇ ਬਾਲ ਸੀਗੇ ਪਰਵੇਂ ਤੇ ਉਹ ਤੋਂ ਬਾਅਦ ਥੋੜੇ ਘੱਟ ਹੋ ਗਏ ਹੁਣ ਮੈਂ ਕਿ ਤੁਹ ਅਗਲੀ ਬਣਾਉਂਗਾ ਨਾ ਉਰੇ ਇਲਾਗਾ ਨੇ ਨਾਂਦੇ ਵਕਤ ਬੜਾ ਮਜ਼ਾ ਆਣਾ ਜਦੋਂ ਪਾਰਟ 2 ਬਣਾਏਗਾ ਜਿਵੇਂ ਕਿ ਅੱਜਕੱਲ੍ਹ ਤਾਂ ਫਿਲਮਾਂ ਹੀ ਗੱਲ ਕਰੇ ਐਕਸ਼ਨ ਫਿਲਮਾਂ ਮਨ ਲਈ ਅਸਮਝਿਆ ਮਰਦ ਪ੍ਰਧਾਨ ਲੱਗੇ ਹੀਰੋ ਨਹੀਂ ਜਦਾ ਬਣਦਾ ਹੀਰੋ ਨੂੰ ਪਹਿਲਾਂ ਵੀ ਦਿੱਸੇ ਜਾਵੇ ਪੁਰਾਣੀਆਂ ਫਿਲਮਾਂ ਦੇਖੇ ਉਸ ਵੀ ਹੀਰੋ ਨੂੰ ਥੋੜਾ 사이ਡ ਤੇ ਫਿਰ ਹੀਰੋ ਜਦਾੀ ਕੋਲ ਬਿਲਕੁਲ ਜੀ ਤੁਸੀਂ ਬੇਸ਼ੱਕ ਕਰ ਰਹੇ ਹੋ ਕਿ ਲੱਗਦਾ ਐਕਸ਼ਨ ਨਾ ਬਧੇਗਾ ਕਿ ਹੀਰੋ ਨੇ ਹਮੋਂ ਅੱਗੇ ਮੁਕਤ ਨਹੀਂ ਰਹੇ ਬਿਲਕੁਲ ਜੀ ਮੈਨੂੰ ਇਹ ਲੱਗਦਾ ਕਿ ਇਹ ਜੇ ਫਿਲਮ ਚੱਲਦੀ ਹੈ ਵਾਈ ਗੁਰੂ ਕਰੇ ਜਿਵੇਂ ਕਿ ਦਰਸ਼ਕਾਂ ਨੇ ਹਮੇਸ਼ਾ ਬਹੁਤ ਪਸੰਦ ਕੀਤਾ ਸਾਡੀਆਂ ਫਿਲਮਾਂ ਨੂੰ ਤੇ ਵਾਹਿਗੁਰੂ ਕਰੇ ਕਿ ਇਹ ਫਿਲਮ ਚੱਲੇ ਔਰ ਇੱਕ ਨਵੀਂ ਹੀ ਹਿਸਟਰੀ ਕ੍ਰੀਏਟ ਕਰੇਗੀ ਪੰਜਾਬੀ ਫਿਲਮ ਇੰਡਸਟਰੀ ਚ ਇੱਕ ਨਵਾਂ ਇਤਿਹਾਸ ਬਣਾਏਗੀ ਕਿਉਂਕਿ ਐਦਾਂ ਦੀ ਫਿਲਮ ਕਦੀ ਬਣੀ ਨਹੀਂ ਹੈ ਮੈਂ ਤਾਂ ਬਹੁਤ ਜਿਵੇਂ ਤੁਸੀਂ ਜਾਣਦੇ ਹੋ ਮੈਂ ਕਾਫੀ ਪੰਜਾਬੀ ਫਿਲਮਾਂ ਕੀਤੀਆਂ ਪਰ ਮੈਂ ਕਹੂੰਗੀ ਕਿ ਨਾ ਇੱਕ ਅਲੱਗ ਹੀ ਬੱਕਰੀ ਜਿਹੀ ਫਿਲਮ ਹੈ ਇਹ ਔਰਤਾਂ ਦੀ ਔਰ ਇਹ ਵੀ ਨਹੀਂ ਹੈ ਕਿ ਜਿੱਦਾਂ ਕਿ ਅਸੀਂ ਕਹਾਂਗੇ ਕਿ ਤੁਹਾਨੂੰ ਜਿਹੜੀਆਂ ਯੰਗ ਯੰਗ ਹੀਰੋਇਨਸ ਹੁੰਦੀਆਂ ਹੈ ਤੇ ਉਹਨਾਂ ਨੂੰ ਅਗਿਆ ਅਸੀਂ ਯੰਗ ਅਸੀਂ ਯੰਗ ਤੋਂ ਯੰਗ ਹੈ ਤੇ ਉਹ ਉਹ ਜਿਹੜੀਆਂ ਹੈਗੀਆਂ ਉਹਨਾਂ ਦੇ ਜਿਹੜੇ ਲਵ ਸਟੋਰੀਜ਼ ਹੁੰਦੀਆਂ ਜਾਂ ਗਾਣੇ ਹੁੰਦੇ ਆ ਉਹਦਾਂ ਦੇ ਰਮਾਂਸ ਹੁੰਦਾ ਉਹ ਸਾਰਾ ਆਲਰੇਡੀ ਲੋਕ ਦੇਖ ਚੁੱਕੇ ਆ ਹੁਣ ਲੋਕਾਂ ਨੂੰ ਚਾਹੀਦਾ ਹੈ ਰੀਅਲਿਸਟਿਕ ਜਿਹੜੀਆਂ ਅੱਜ ਕੱਲ ਉਹਨਾਂ ਦੀ ਜ਼ਿੰਦਗੀ ਨੂੰ ਰਿਲੇਟ ਕਰਦੀਆਂ ਹੋਈਆਂ ਫਿਲਮਾਂ ਹੁਣ ਉਹਨਾਂ ਨੂੰ ਲੱਗੇ ਕਿ ਇਹ ਉਹਨਾਂ ਦੀ ਜ਼ਿੰਦਗੀ ਦੀ ਕਹਾਣੀ ਹੈ ਤੇ ਇਹ ਜਿਹੜੀ ਹੈਗੀ ਹੈ ਜਿਹੜੀਆਂ ਵੀ ਲੇਡੀਜ਼ ਹੈਗੀਆਂ ਤੇ ਉਹਨਾਂ ਦੀ ਜਿਹੜੀ ਕਹਾਣੀ ਹੈ ਛੇ ਕਹਾਣੀਆਂ ਉਹਦੇ ਨਾਲ ਹਰ ਔਰਤ ਆਪਣੇ ਆਪ ਨੂੰ ਰਿਲੇਟ ਕਰੇਗੀ ਚਾਹੇ ਔਰ ਕਿ ਉਹ ਬੱਚੀਆਂ ਚਾਹੇ 10 ਸਾਲ ਦੀਆਂ ਹੋਣ ਜਾਂ 70 ਸਾਲ ਦੀ ਸਾਡੀ ਨਾਨੀ ਦਾਦੀ ਹੋਵੇ ਉਹ ਸਾਰੇ ਉਹ ਕਹਣਗੇ ਕਿ ਤਾਂ ਮੇਰੀ ਕਹਾਣੀ ਹੈ ਇਹ ਤਾਂ ਮੇਰੇ ਨਾਲ ਵੀ ਹੋਇਆ ਸੋ ਇਹ ਕਿੰਨੀ ਚੰਗੀ ਗੱਲ ਹੈ ਕਿ ਜਦੋਂ ਅਸੀਂ ਇਹ ਸਮਝਦੇ ਹਾਂ ਨਾ ਕਿ ਇਹ ਸਾਡੇ ਜ਼ਮੀਨ ਦੀ ਗੱਲ ਹੈ ਸਾਡੇ ਪੰਜਾਬ ਦੀ ਗੱਲ ਹੈ ਇਹ ਸਾਡੀ ਆਪਣੀ ਗੱਲ ਹੈ ਇਹ ਸਾਡੀ ਈਮੋਸ਼ਨ ਸਾਡੀ ਫੀਲਿੰਗਸ ਔਰ ਜੋ ਅਸੀਂ ਮਹਿਸੂਸ ਕਰਦੇ ਹਾਂ ਉਹਦੀ ਗੱਲ ਹੈ ਤਾਂ ਫਿਰ ਅਸੀਂ ਜ਼ਿਆਦਾ ਉਹਦੇ ਨਾਲ ਜੁੜਦੇ ਆ ਇਹਹੀ ਰੀਜ਼ਨ ਸੀ ਕਿ ਫਿਲਮ ਇੰਨੀ ਚੱਲੀ ਮਤਲਬ ਇਹ ਨਹੀਂ ਕਿ ਮਰਾਠੀ ਚ ਬਣੇ ਜਾਂ ਗੁਜਰਾਤੀ ਚ ਬਣੇ ਜਾਂ ਕਿਸੇ ਵੀ ਲੈਂਗੁਏਜ ਚ ਬਣੇ ਕਿਸੇ ਵੀ ਦੁਨੀਆ ਦੇ ਹਿੱਸੇ ਦੀ ਲੈਂਗੁਏਜ ਚ ਬਣੇ ਇਹ ਇੱਕ ਔਰਤ ਦੀ ਜ਼ਿੰਦਗੀ ਦੀ ਕਹਾਣੀ ਹੈ ਸੋ ਇਸ ਦੀ ਕਹਾਣੀ ਹੈ ਇਮੋਸ਼ਨਸ ਦੀ ਕਹਾਣੀ ਉਹਨਾਂ ਦੀ ਫੀਲਿੰਗ ਉਹਨਾਂ ਦੀ ਇੱਛਾਵਾਂ ਦੀ ਕਹਾਣੀ ਹੈ ਸੋ ਮੈਨੂੰ ਲੱਗਦਾ ਜਿਹੜੇ ਵੀ ਬੰਦਾ ਇਸ ਫਿਲਮ ਨੂੰ ਦੇਖਣ ਜਾਏਗਾ ਉਹਨਾਂ ਦੇ ਰਿਲੇਸ਼ਨਸ਼ਿਪਸ ਬਹੁਤ ਬੈਟਰ ਹੋ ਜਾਣਗੇ ਆਪਣੀ ਰਾ ਭੈਣ ਦੇ ਹਸਬੰਡ ਵਾਈਫ ਦੇ ਕਿਉਂਕਿ ਉਹ ਸਮਝਣ ਲੱਗਣਗੇ ਕਿ ਮੇਰੀ بیوی ਮੇਰੇ ਤੋਂ ਕੀ ਜਾਣਦੀ ਹੈ ਮੇਰੀ ਭੈਣ ਮੇਰੇ ਤੋਂ ਕੀ ਜਾਣਦੀ ਮੇਰੀ ਮਾਂ ਕੀ ਜਾਣਦੀ ਆਪਣੇ ਪੁੱਤ ਤੇ ਆਪਣੀ ਧੀ ਤੋਂ ਇੱਕ ਛੋਟਾ ਜਿਹਾ ਪਿਆਰ ਦਾ ਇੱਕ ਅਵਾਕ ਕੀ ਮੈਨੂੰ ਜੱਫੀ ਪਾ ਲਈ ਮੇਰੀ ਬੇਟੀ ਔਰ ਕਦੇ ਮੰਮੀ ਮੈਂ ਤੈਨੂੰ ਬੜੀ ਯਾਦ ਕਰਦੀ ਆ ਜਾਂ ਬੇਟਾ ਕਵੇ ਕਿ ਮੈਂ ਅੱਜ ਗਿਆ ਸੀ ਤੇਰੇ ਜਿਹਾ ਜਹੀ ਖਾਣਾ ਨਹੀਂ ਤੇਰੇ ਜਹਾ ਕੋਈ ਬਣਾਉਂਦਾ ਤੇਰੀ ਜਿਹੀ ਰੋਟੀ ਕੋਈ ਨਹੀਂ ਬਣਾਉਂਦਾ ਇਹ ਛੋਟੀਆਂ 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 ਗੱਲਾਂ ਹੁੰਦੀਆਂ ਪਰ ਬਹੁਤ ਮਾਇਨੇ ਰੱਖਦੀਆਂ ਜ਼ਿੰਦਗੀ 'ਚ ਹੈ ਨਾ ਤੇ ਇੱਕ ਵਾਈਫ ਜਿਹੜੀ ਹੁੰਦੀ ਆ ਉਹ ਆਪਣੇ ਹਸਬੰਡ ਤੋਂ ਕੀ ਐਕਸਪੈਕਟ ਕਰਦੀ ਪੈਸਾ ਔਰ ਇਹ ਉਹ ਚੀਜ਼ਾਂ ਤਾਂ ਚਲੋ ਠੀਕ ਹੈ ਉਹ ਕਦੀ ਚਾਹਦੀ ਆ ਕਿ ਮੇਰੇ ਹਸਬੰਡ ਮੈਨੂੰ ਕਵੇ ਕਿ ਮੈਂ ਤੈਨੂੰ ਅੱਜ ਵੀ ਬਹੁਤ ਪਿਆਰ ਕਰਦਾ ਜਾਂ ਤੇਰੇ ਜਿੰਨੀ ਸੋਹਣੀ ਤਾਂ ਹੋਰ ਕੋਈ ਹੈ ਹੀ ਨਹੀਂ ਤੇ ਮਤਲਬ ਇਹ ਗੱਲਾਂ ਛੋਟੀਆਂ ਪਰ ਇੱਕ ਔਰਤ ਲਈ ਇਹ ਬਹੁਤ ਵੱਡੀਆਂ ਗੱਲਾਂ ਆ ਜਿਵੇਂ ਕਿ ਤੁਹਾਡੀ ਫਿਲਮ ਦੇ ਵਿੱਚ ਤੁਸੀਂ 6 ਬੱਚੇ ਪੈਣ ਦਿਖਾਈ ਨੂੰ ਪਰਿਵਾਰ ਵੱਡਾ ਬਖਾਇਆ ਇਹ ਅਸਲੋ ਪੁਰਾਣੇ ਲੋਕ ਦੀ ਗੱਲ ਕਿਤੇ ਇੱਕ ਪਰਿਵਾਰ ਵਿੱਚ ਬਹੁਤ ਜ਼ਿਆਦਾ ਬੱਚੇ ਹੁੰਦੇ ਸਨ ਵੱਡਾ ਪਰਿਵਾਰ ਹੁੰਦਾ ਸੀ ਪਰ ਹੁਣ ਸਮੇਂ ਦੇ ਹਿਸਾਬ ਨਾਲ ਦੇਖੀਏ ਤਾਂ ਅੱਜ ਕੱਲ 2 ਜਾਂ 2 ਬੱਚੇ ਰੱਖਦੇ ਨੇ ਕੀ ਲੱਗਦਾ ਕਿ ਇਸ ਨੂੰ ਫਿਲਮ ਦੇਖਣ ਤੋਂ ਬਾਅਦ ਲੱਗੇਗਾ ਕਿ ਪਰਿਵਾਰ ਵੱਡਣਾ ਚਾਹੀਦਾ ਹੈ ਤਾਂ ਜੋ ਆਪਸੀ ਪ੍ਰੇਮ ਕਰ ਆ ਹ ਤੁਸੀਂ ਦੇਖ ਲਓ 6 ਪੈਣਾ ਸਾਡੀ ਮਾਂ ਨੇ ਜੰਮੀ ਆ ਪਹਿਲਾਂ ਹੁੰਦਾ ਸੀ ਛੋਟੀ ਵਾਲੀ ਹੋਈ ਉਹ ਤੋਂ ਬਾਅਦ ਦੂਜੀ ਹੋਈ ਉਹਨੇ ਹੀ ਆਪਣੇ ਭਰਾ ਨੂੰ ਸਾਂਭ ਲਿਆ ਉਹ ਤੋਂ ਉੱਪਰ ਅਗਲੀ ਹੋਈ ਉਹਨੇ ਉਹਨਾਂ ਨੂੰ ਸਾਂਭ ਲਿਆ ਐਦਾਂ ਕਰਕੇ ਮਤਲਬ ਆਪ ਹੀ ਪਾਲ ਜਾਂਦੇ ਸੀ ਇੰਨੇ-ਇੰਨੇ ਬੱਚੇ ਅੱਜ ਕੱਲ੍ਹ ਲੋਕ ਇੱਕ ਬੱਚਾ ਨਹੀਂ ਪੈਦਾ ਕਰਦੇ ਉਹਨਾਂ ਨੂੰ ਲੱਗਦਾ ਕੀ ਤਾਂ ਲੱਗਦਾ ਕਿ ਇਸ ਨਾਲ ਕੁੜੀਆਂ ਦੀ ਕਦਰ ਵੱਧੂਗੀ ਜਿਵੇਂ ਤੁਸੀਂ ਸ਼ੇਰਨ ਹੋ ਰੋ ਦਿਖਾਇਆ ਮਜ਼ਬੂਤੀ ਦਿਖਾਈ ਸਹਿਜਤਾ ਨਹੀਂ ਮਰਦਾ ਹਰ ਚੀਜ਼ ਦਿਖਾਈ بالکل ہی چاہے چلا گیا تقریباً ਮੁੰਡਿਆਂ ਨੂੰ ਹੀ ਉੱਪਰ ਸਮਝਿਆ ਜਾਂਦਾ ਕਿ ਕੁੜੀਆਂ ਜਦ ਕਿ ਕੁੜੀਆਂ ਤੁਸੀਂ ਦੇਖ ਲਓ ਜਿੰਨੇ ਵੀ ਐਗਜ਼ਾਮਸ ਹੁੰਦੇ ਨੇ ਉਹਦੇ ਚ ਸਭ ਤੋਂ ਜ਼ਿਆਦਾ ਜਿਹੜੀ ਹੈਗੇ ਪਰਸੈਂਟੇਜ ਤੁਸੀਂ ਕੁੜੀਆਂ ਦੀ ਦੇਖਦੇ ਹੋ ਅੱਜ ਡਾਕਟਰਸ ਦੇਖ ਲਓ ਇੰਜੀਨੀਅਰ ਦੇਖ ਲਓ ਸਾਰੀ ਹਰ ਚੀਜ਼ 'ਚ ਕੁੜੀਆਂ ਵੱਧ ਵੱਧ ਰਹੀਆਂ ਠੀਕ ਹੈ ਉਹਨਾਂ ਦੇ ਪਰਿਵਾਰਾਂ ਨੇ ਉਹਨਾਂ ਨੂੰ ਸਪੋਰਟ ਕੀਤਾ ਪਰ ਜ਼ਿਆਦਾ ਮੈਕਸਿਮਮ ਤੁਸੀਂ ਪਰਿਵਾਰਾਂ 'ਚ ਦੇਖੋਗੇ ਕਿ ਤੁਸੀਂ ਵੀ ਘਰ 'ਚ ਤੁਸੀਂ ਕੰਮ ਕਰਦੇ ਆ ਤੁਹਾਡੀ ਵਾਈਫ ਵੀ ਕੰਮ ਕਰਦੀ ਆ ਪਰ ਚਾਹ ਬਣਾਉਣ ਲਈ ਜਾਂ ਰੋਟੀ ਬਣਾਉਣ ਲਈ ਉਹਨੂੰ ਹੀ ਕਿਹਾ ਜਾਊਗਾ ਤੁਹਾਨੂੰ ਨਹੀਂ ਕਿਹਾ ਜਾਏਗਾ ਹੈਨਾ ਉਹ ਵੀ ਉਨਾ ਹੀ ਥੱਕ ਕੇ ਆਏਗੀ ਜਿੰਨਾ ਤੁਸੀਂ ਥੱਕ ਕੇ ਆਉਂਦੇ ਹੋ ਔਰ ਉਹਨਾਂ ਨੂੰ ਵੀ ਉਨਾ ਹੀ ਕੰਮ ਕਰਨਾ ਪੈਂਦਾ ਬਾਅਦ ਜਿੰਨਾ ਤੁਹਾਨੂੰ ਕਰਨਾ ਪੈਂਦਾ ਫੇਰ ਵੀ ਔਰਤ ਤੋਂ ਇੰਨੀ ਐਕਸਪੈਕਟੇਸ਼ਨਸ ਕੀਤੀਆਂ ਜਾਂਦੀਆਂ ਹਨ ਇਹ ਸਾਰੀਆਂ ਚੀਜ਼ਾਂ ਨੂੰ ਇਹ ਸ਼ਾਇਦ ਸਾਡੀ ਕਹਾਣੀ ਹਲਕਾ ਜਿਹਾ ਚੇਂਜ ਕਰੇਗੀ ਪਰ ਇਹ ਨਹੀਂ ਹੈ ਕਿ ਇਹਦੇ ਚ ਸਿਰਫ ਔਰਤਾਂ ਨੂੰ ਦਿਖਾਇਆ ਗਿਆ ਕਿ ਔਰਤਾਂ ਕੀ ਫੀਲ ਕਰਦੀਆਂ ਇਹਦੇ ਵਿੱਚ ਆਦਮੀਆਂ ਦੀ ਦੇ ਲਈ ਵੀ ਇਹ ਹੈ ਕਿ ਕੁਝ ਔਰਤਾਂ ਜਿਹੜੀਆਂ ਆਪਣੇ ਹਸਬੰਡ ਦੇ ਪੈਸੇ ਨੂੰ ਕੋ ਸਮਝਦੀਆਂ ਹੀ ਨਹੀਂ ਆ ਜਿਹੜਾ ਰੋਲ ਕਰਦੀ ਸਾਡੀ ਫੁਕਰੀ ਭੈਣ ਤੇ ਤੇ ਇਹ ਜਿਹੜੀ ਹੈਗੀ ਇਹ ਬ੍ਰਾਂਡਡ ਕੱਪੜੇ ਪਾਉਂਦੀ ਹੈ ਪੋਰਸ ਲੈਂਦੀ ਹੈ ਇੱਕ ਵਾਰੀ ਸੂਟ ਪਾ ਲਿਆ ਦੂਜਾ ਪਾਉਂਦੀ ਨਹੀਂ ਸਾਨੂੰ ਪੰਜਾਂ ਨੂੰ ਜਲਾਉਂਦੀ ਹੈ ਕਹਿੰਦੀ ਮੇਰੇ ਕੋਲ ਤਾਂ ਗੱਡੀ ਨਵੀਂ ਆ ਗਈ ਮੇਰੇ ਕੋਲ ਤਾਂ ਘਰ ਨਵਾਂ ਮੈਂ ਅੱਜ ਨਵੀਂ ਡਾਇਮੰਡ ਦੀ ਰਿੰਗ ਲਈ ਹੈ ਪਰ ਉਹਦਾ ਹਸਬੰਡ ਕਿਦਾਂ ਉਹ ਪੈਸੇ ਕਮਾ ਕੇ ਲਿਆਉਂਦਾ ਹੈ ਔਰ ਉਹਨੂੰ ਕਿੰਨੀ ਸਵੇਰ ਤੋਂ ਲੈ ਕੇ ਰਾਤ ਤੱਕ ਕਿੰਨੀ ਮਿਹਨਤ ਕਰਨੀ ਪੈਂਦੀ ਹੈ ਉਹ ਕਈ ਔਰਤਾਂ ਉਹ ਵੀ ਨਹੀਂ ਸਮਝਦੀਆਂ ਠੀਕ ਹੈ ਇਹ ਉਹਨਾਂ ਦੀ ਵੀ ਕਹਾਣੀ ਹੈ ਕੀ ਔਰਤ ਨੂੰ ਕੀ ਸਮਝਣਾ ਚਾਹੀਦਾ ਔਰ ਆਦਮੀ ਨੂੰ ਕੀ ਔਰਤ ਨੂੰ ਕਿੰਨਾ ਸਮਝਣਾ ਚਾਹੀਦਾ ਇਹ ਦੋਨਾ ਪੱਖਾਂ ਤੋਂ ਲਈ ਗਈ ਫਿਲਮ ਹੈ ਇਸ ਫਿਲਮ ਦੇ ਵਿੱਚ ਸ਼ੇਪ ਹੈ ਨਾ ਸਭੂ ਦਾ ਪਿਆਰ ਕਿੰਨਾ ਮਿਲਿਆ ਸਭ ਜਿਆਦਾ ਲੱਗਿਆ ਕਿ ਨਹੀਂ ਇਹਨਾਂ ਸਾਈਡ ਤੇ ਰੱਖੋ ਇਹਨਾਂ ਜਿਆਦਾ ਮਿਹਨਤ ਕਿਉਂ ਕਰ ਨਹੀਂ ਸਾਈਡ ਤੇ ਰੱਖੋ ਵਾਲੀ ਤਾਂ ਕੋਈ ਗੱਲ ਨਹੀਂ ਜੀ ਕਿਉਂ ਕਿ ਕਿੰਨਾ ਸਾਰੀਆਂ ਹਾਂ ਕਿੰਨਾ ਕਿੰਦਾ ਸੀ ਰਹਾ ਸਭ ਦੀ ਸੀ ਤੇ ਸਾਰਿਆਂ ਨੂੰ ਇਕੱਠਿਆਂ ਨੂੰ ਹੀ ਮੱਧੀ ਗਾਮ ਕਿਸੇ ਨੂੰ ਕੋਨੇ ਚ ਬਿਠਾਵਾ ਨਹੀਂ ਸਕਦੇ ਇੰਨੇ ਵਧੀਆ ਵਧੀਆ ਐਕਟਰਸ ਨੂੰ ਕੋਟਨੇ ਚ ਕਿਉਂ ਪਤਾ ਫਿਲਮ ਦੇ ਵਿੱਚ ਫਿਲਮ ਦੇ ਵਿੱਚ ਫਿਲਮ ਦੇ ਰੋਲ ਚ ਤੁਸੀਂ ਕਹਿ ਰਹੇ ਹੋ ਰੋਲ ਦੀ ਗੱਲ ਕਰੋ ਰੋਲ ਦੀ ਗੱਲ ਨਹੀਂ ਰੋਲ ਵੀ ਇਦਾਂ ਦੇ ਨਹੀਂ ਕਿਉਂਕਿ ਇਹ ਕਹਾਣੀ ਐਸੀ ਜ਼ਬਰਦਸਤ ਹੈ ਮੈਂ ਤੁਹਾਨੂੰ ਕਿਹਾ ਨਾ 6 ਉਹ ਹੈਗੇ ਆ 6 ਕਹਾਣੀਆਂ ਇਹਦੇ ਚ ਹਾਂ ਪਰ ਮੈਂ ਜਦੋਂ ਤੁਸੀਂ ਇਹ ਫਿਲਮ ਦੇਖੋਗੇ ਤਾਂ ਹਰ ਇੱਕ ਇਹਨਾਂ ਨੂੰ ਸਾਰਿਆਂ ਨੂੰ ਆਪਣੇ ਆਪਣੇ ਰੋਲ ਪਸੰਦ ਆ ਜਿਵੇਂ ਮੈਨੂੰ ਮੇਰਾ ਪਸੰਦ ਹੈ ਇਹਨਾਂ ਨੂੰ ਇਹਦਾ ਪਸੰਦ ਹੈ ਇਹਨੂੰ ਇਹਦਾ ਪਸੰਦ ਹੈ ਮੈਂ ਪਰਿਵਾਰ ਦੀ ਗੱਲ ਕੀਤੀ ਜਿਵੇਂ ਪਰਿਵਾਰ ਦੀ ਜਿੱਥੇ ਬੱਚਾ ਲਾੜਲਾ ਹੁੰਦਾ हां वे शेप है वैसे भी तो डाट दी है इधर ही सिखाया गए तो इस तरह मत लिए डाट दी का सेक्शन चेकन करा दो नहीं नहीं एंदा दी चीज एंदा दी कोई गल नहीं क्योंकि वो एज ग्रुप भी वकरा पर चल रही है हां अगला सवाल है फिल्म अमर लीग हो रही है दर्शन की तरह जो है एक एक परिवार का फिल्म है और पंजाबी चैरिटी है पंजाबी सबेचार को सब तो वट्टी करना है कि जेडा के इसके बीच हर एक मनो अपने सेंसियुता निममता मजबूती मिले जी सामाजिकपन गुण ਬਸ ਇਹੀ ਕਵਾਂਗੇ ਜੀ ਕਿ 7 ਨਵੰਬਰ ਨੂੰ ਸਾਡੀ ਫਿਲਮ ਲੱਗ ਰਹੀ ਹੈ ਬੜਾ ਰਾਰਾ ਪੂਜਨਾ ਜ਼ਰੂਰ ਆਣਾ ਕਿਉਂਕਿ ਇਹਦੇ ਚ ਤੁਸੀਂ ਜੇ ਫਿਲਮ ਇਹ ਦੇਖਦੇ ਹੋ ਤਾਂ ਤੁਹਾਨੂੰ ਲੱਗੇਗਾ ਕਿ ਤੁਸੀਂ ਤੁਹਾਨੂੰ ਮਿਸ ਨਹੀਂ ਕਰਨੀ ਚਾਹੀਦੀ ਸੇ ਫਿਲਮ ਇਹ ਉਹ ਫਿਲਮਾਂ ਜੋ ਹੈ ਜਿਹੜੀ ਕਿ ਹਰ ਪੰਜਾਬੀ ਨੂੰ ਵੇਖਣੀ ਚਾਹੀਦੀ ਹੈ ਤੇ ਉਹਨਾਂ ਨੂੰ ਬਹੁਤ ਅੱਛਾ ਲੱਗੇਗਾ ਮਤਲਬ ਤੁਸੀਂ ਐਂਟਰਟੇਨ ਤਾਂ ਹੋਊਂਗੇ ਤੁਹਾਨੂੰ ਕਾਮੇਡੀ ਵੀ ਮਿਲੇਗੀ ਤੁਹਾਨੂੰ ਡਾਂਸੇਸ ਵੀ ਮਿਲੇਗੇ ਤੁਹਾਨੂੰ ਕੋਈ ਐਸਾ ਪੱਖ ਨਹੀਂ ਹੈ ਜਿਹੜਾ ਇਸ ਫਿਲਮ 'ਚ ਨਹੀਂ ਹੈ ਪਰ ਤੁਸੀਂ ਆਪਣੇ ਘਰ ਕੁਛ ਨਾ ਕੁਛ ਇਸ ਫਿਲਮ ਤੋਂ ਜ਼ਰੂਰ ਲੈ ਕੇ ਜਾਓਗੇ ਜਿਹੜਾ ਕਿ ਬਹੁਤ ਹੀ ਪੋਜ਼ਿਟਿਵ ਹੋਏਗਾ ਫਿਲਮ ਦੇ ਘਰ ਕਿ ਮੈਨੂੰ ਫਿਲਮ ਇੰਨੀ ਜਿਹੀ ਲੱਗਾਈ ਇਹ ਸਾਡੀ ਮੰਨਤ ਅਸੇ ਗਾਣੇ ਗਾਣੇ ਮਤਲਬ ਬੱਦਸ ਐਸੇ ਸਾਰੇ ਫੋਕ ਸੌਂਗ ਹੀ ਲਏ ਹੋਏ ਆ ਸਾਰੇ ਮੈਂ ਨਹੀਂ ਗਾਇਆ ਜਿਹੜਾ ਤੁਸੀਂ ਇੱਕ ਜਿਹੜਾ ਮੇਨ ਕਰ ਦੇਖ ਰਹੇ ਹੋ ਤੁਸੀਂ ਬੜਾ ਖਰਾਰਾ ਬੂਦਨਾ ਦਲੇਨੰਦੀ ਜੀ ਦਾ ਆ ਹੋਰ ਵੀ ਕਾਫੀ ਫੋਕ ਸੌਂਗ ਨੇ ਔਰ ਬਕਰੇ ਬਕਰੇ ਵਦਿਆ ਵਦਿਆ ਉਹਨਾਂ ਤੋਂ ਸਿੰਗਰਸ ਤੋਂ ਕੋਈ ਆਏ ਗਏ ਪਰ ਉਹ ਹੁਣ ਤੁਹਾਨੂੰ ਹੌਲੀ ਹੌਲੀ ਇੱਕ ਇੱਕ ਕਰਕੇ ਆਏਗਾ ਨਾ ਫਿਲਮ ਦੇਖੋ ਉਹਦੇ ਲਈ ਤੁਸੀਂ ਕੀ ਕਰਨਾ ਚਾਹੋਗੇ ਦੱਸੋ ਕਿ ਆਪਣੇ ਪਰਿਵਾਰ ਨੂੰ ਲੈ ਕੇ ਮੈਂ ਕਹਿਣਾ ਚਾਹਾਂਗੀ ਇਹ ਮੇਰਾ ਪਹਿਲਾ ਕਦਮ ਹੈ ਪੰਜਾਬੀ ਫਿਲਮ ਇੰਡਸਟਰੀ ਵਿੱਚ ਤੇ ਪਲੀਜ਼ ਮੈਨੂੰ ਬੜਾ ਸਪੋਰਟ ਕਰੋ ਮੇਰੀ ਫਿਲਮ ਆ ਕੇ ਵੇਖੋ 7 ਨਵੰਬਰ ਨੂੰ ਬੜਾ ਕਰਾਰਾ ਪੂਰਨਾ ਮੈਨੂੰ ਤੇ ਬੜਾ ਮਜ਼ਾ ਆਇਆ ਤੁਹਾਨੂੰ ਵੀ ਬਹੁਤ ਮਜ਼ਾ ਆਏਗਾ ਆਪਣੇ ਪੂਰੇ ਪਰਿਵਾਰ ਨੂੰ ਦੋਸਤਾਂ ਨੂੰ ਸਭ ਨੂੰ ਲੈ ਕੇ ਆਓ ਐਂਡ ਦੇਖੋ ਬੜਾ ਕਰਾਰਾ ਪੂਰਨਾ ਇਹ ਤਾਂ ਹੋ ਗਿਆ ਫਿਲਮ ਦੇ ਰਿਗਾਰਡਿੰਗ ਮੇਰਾ ਸੋਚ ਪੰਜਾਬ ਦੇ ਚੜ੍ਹਦਾ ਅਸੀਂ ਉਹ ਜਾ ਕੇ ਕਲਾ ਕਰਾਉਣ ਦੇ ਦੁਪਨ ਮਿਹਨਤ ਕੀਤੀ بس ਇਹ ਤੋਂ ਦੇਖਿਆ ਕਿ ਜਿਹੜੇ ਬੋਲੀਵੁੱਡ ਦੇ ਜਾਂ ਸਿੰਗਰ ਨੇ ਉਹ ਖੁਦ ਪਾਣੀ ਵਿੱਚ ਜਾ ਕੇ ਲੋਕਾਂ ਦੀ ਹਾਂ ਜੀ ਦੇਖੋ ਜੀ ਪੰਜਾਬ ਤੇ ਬੜੀਆਂ ਮੁਸੀਬਤਾਂ ਆਈਆਂ ਪਰ ਪੰਜਾਬ ਇੱਕ ਐਸੀ ਜਗ੍ਹਾ ਹੈ ਕਿ ਜਿਹੜੀ ਹਮੇਸ਼ਾ ਖੜੀ ਹੋਈ ਹੈ ਹਾਂ ਜੀ ਮਤਲਬ ਪੰਜਾਬ ਦੇ ਲੋਕਾਂ ਨੇ ਬਾਹਰਲੇ ਵਿੱਚ ਹੈ ਗੁਜਰਾਤ ਹੋਵੇ ਕਿ ਰਾਜਸਥਾਨ ਹੋ ਜਿੱਥੇ ਵੀ ਪ੍ਰੋਬਲਮ ਆਈ ਹੈ ਉੱਥੇ ਪੰਜਾਬੀ ਸਾਡੇ ਖੜੇ ਹੋ ਜਾਂਦੇ ਆ ਸੋ ਪੰਜਾਬ ਕਦੀ ਡੁੱਬ ਨਹੀਂ ਸਕਦਾ ਮਤਲਬ ਜਦੋਂ ਆਇਆ ਸੀ ਐਸਾ ਮਤਲਬ ਮੈਂ ਨਾ ਜਿੱਦਾਂ ਸੀ ਸ਼ੂਟਿੰਗ ਕਰਦੇ ਆ ਜਾਂ ਰੀਲਸ ਬਣਾਉਂਦੇ ਆ ਨਾ ਉਹਨੇ ਟਾਈਮ ਲਈ ਸਾਰੀਆਂ ਰੀਲਾਂ ਬਿੱਲਾਂ ਮੈਂ ਤਾਂ ਬੰਦ ਕਰਤੀਆਂ ਬਸ ਇੰਨੀ ਜ਼ਿਆਦਾ ਮੈਂ ਔਰ ਮੈਂ ਜਾਨਵਰਾਂ ਦੇ ਨਾਲ ਬਹੁਤ ਜੁੜੀ ਹੋਈ ਹਾਂ ਸਟ੍ਰੇ ਅਨੀਮਲਸ ਅ ਖਾਣੇ ਦਾ ਤਾਂ ਤੁਹਾਨੂੰ ਪਤਾ ਟਰਾਲੇ ਦੇ ਟਰਾਲੇ ਆ ਗਏ ਇੰਨਾ ਖਾਣਾ ਆ ਗਿਆ ਕਿ ਮਤਲਬ ਜਿੱਦੀ ਲੋਡ ਵੀ ਨਹੀਂ ਸੀ ਉਹਨੇ ਜ਼ਿਆਦਾ ਆ ਗਿਆ ਪਰ ਜਮਰਾਂ ਨੂੰ ਵੀ ਜਦੋਂ ਮੈਂ ਦੇਖ ਲਈ ਸੀਗੀ ਜਦੋਂ ਸਾਡੀਆਂ ਮੱਝਾਂ ਰੁੜੀਆਂ ਜਦੋਂ ਸਾਡੇ ਉੱਥੇ ਸਟ੍ਰੇ ਐਨੀਮਲਸ ਜਿਹੜੇ ਕੁੱਤੇ ਮਰੇ ਜਾਂ ਉਹ ਉਹ ਵੀ ਇੰਨਾ ਮੈਨੂੰ ਬਹੁਤ ਹੀ ਜ਼ਿਆਦਾ ਮਤਲਬ ਮੈਨੂੰ ਰੋਜ਼ ਮੈਂ ਰੋਜ਼ ਰੋਈ ਐ ਉਹਨਾਂ ਦਿਨਾਂ 'ਚ ਹਰ ਰੋਜ਼ ਮੈਨੂੰ ਰੋਣਾ ਆਇਆ ਤੇ ਮੈਂ ਵੀ ਮੈਂ ਉਹਨਾਂ ਨੂੰ ਦੱਸਣਾ ਚੰਦੀ ਪਰ ਮੈਂ ਵੀ ਕਿਤੇ ਨਾ ਕਿਤੇ ਉਹਦੇ ਚ ਜੁੜੀ ਵੀ ਸੀਗੀ ਹਰ ਤਰ੍ਹਾਂ ਨਾਲ ਅਸੀਂ ਜੁੜੇ ਹੋਏ ਸੀਗੇ ਔਰ ਸਾਰੇ ਸਾਡੀ ਫਿਲਮ ਇੰਡਸਟਰੀ ਵੀ ਸੀਗੀ ਸਿੰਗਰਸ ਸੀਗੇ ਸਭ ਸਭ ਨੇ ਆਪਣੇ ਵੱਲੋਂ ਪੂਰੀ ਸਾਰਿਆਂ ਨੇ ਅਰਦਾਸਾਂ ਵੀ ਕੀਤੀਆਂ ਸਭ ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਨੀ ਹੈ ਕਿ ਪੰਜਾਬ ਦਾ ਪੰਜਾਬ ਹੀ ਹੈ ਜੇ ਪੰਜਾਬ ਨੂੰ ਕੋਈ ਨਹੀਂ ਝੁਕਾ ਸਕਦਾ ਕਿੰਨੀਆਂ ਮੁਸੀਬਤਾਂ ਆ ਜਾਏ ਪੰਜਾਬ ਫੇਰ ਖੜਾ ਹੋ ਜਾਊਗਾ ਪੰਜਾਬ ਚੜ੍ਹਦੀ ਕਲਾ ਚ ਹੈ ਤੇ ਹਮੇਸ਼ਾ ਰਹੇਗਾ